ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr banga road ਤੇ ਸ਼ੂਗਰ ਮਿਲ ਦੇ ਨਜ਼ਦੀਕ ਖੜੇ ਹਾਂ ਔਰ ਇੱਥੇ ਇੱਕ ਹਾਦਸਾ ਹੋਇਆ। ਹਾਦਸਾ ਹੁੰਦਾ ਕਿਵੇਂ ਆ ਜੀ? ਇੱਕ Swift ਗੱਡੀ ਜਿਹੜੀ ਪਾਰਕ ਕੀਤੀ ਹੋਈ ਸੀ ਇੱਕ ਸਾਈਡ ਤੇ ਔਰ ਪਿੱਛੋਂ ਆਟੋ ਜਿਹੜਾ ਆਉਂਦਾ, ਆਟੋ ਵਿੱਚ ਤਿੰਨ ਜਣੇ ਸਵਾਰ ਸੀ। ਇੱਕ ਲੜਕਾ ਮੂਹਰੇ ਆਟੋ ਚਲਾ ਰਿਹਾ ਸੀ, ਪਿੱਛੇ ਉਸੀ ਦੀ ਘਰ ਵਾਲੀ ਬੈਠੀ ਸੀ। ਜੋ ਸਾਡੇ ਤੱਕ ਸ਼ੁਰੂਆਤੀ ਜਾਣਕਾਰੀ ਪਹੁੰਚੀ ਆ ਕਿ ਮਤਲਬ ਮੂਹਰੇ ਜਿਹੜਾ ਆਟੋ ਚਲਾ ਰਿਹਾ ਸੀ ਉਹ ਲੜਕੀ ਦਾ ਹਸਬੈਂਡ ਚਲਾ ਰਿਹਾ ਸੀ, ਪਿੱਛੇ ਦੋ ਜਣੇ ਬੈਠੇ ਸੀਗੇ, ਤਾਂ ਆਟੋ ਜਿਹੜਾ ਅਨਬੈਲੈਂਸ ਹੁੰਦਾ। ਹਾਲਾਂਕਿ ਮੌਕੇ ਤੇ ਜਿਹੜੇ ਮੌਜੂਦ ਲੋਕ ਆ ਉਹ ਕਹਿੰਦੇ ਕਿ ਸ਼ਾਇਦ ਸ਼ਰਾਰਤਾਂ ਕਰਦੇ ਆ ਰਹੇ ਸੀ, ਲੇਕਿਨ ਅਸੀਂ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦੇ, ਕਿਸੇ ਗੱਲ ਦੀ ਗਾਰੰਟੀ ਨਹੀਂ ਦਿੰਦੇ। ਜੋ ਗੱਲ ਇੱਥੇ ਸੁਣੀ ਆ, ਉਹ ਕਹਿੰਦੇ ਕਿ ਆਟੋ ਅਨਬੈਲੈਂਸ ਹੋ ਜਾਂਦਾ ਹੈ ਔਰ ਆਟੋ ਜਿਹੜਾ ਆ ਉਹ ਕਾਰ ਦੇ ਵਿੱਚ ਵੱਜ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਪਹੁੰਚਦੇ ਆ ਔਰ ਕੀ ਮੌਕੇ ਤੇ ਜਿਹੜੀ ਸਥਿਤੀ ਬਣੀ ਆ ਉਹ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਉਂਦੇ ਆ। ਪਰ ਅਸੀਂ ਸਿਰਫ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਇਹ ਗੱਲ ਸਮਝਦੇ ਆ ਕਿ ਹਾਦਸਾ ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਲੇਕਿਨ ਜੇ ਹੋ ਜਾਂਦਾ ਹੈ, ਆਪਣੀ ਗਲਤੀ ਜੇ ਹੋ ਵੀ ਜਾਂਦੀ ਤਾਂ ਉਹਨੂੰ ਐਡਮਿਟ ਕਰਨਾ ਚਾਹੀਦਾ, ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਜੇ ਕਿਸੇ ਦਾ ਨੁਕਸਾਨ ਹੋ ਗਿਆ, ਆਪਣੀ ਗਲਤੀ ਮੰਨ ਲਓ, ਉਹਨੂੰ ਸੌਰਟ ਆਊਟ ਕਰ ਲਓ। ਐਵੇਂ ਖਿਚੜੀ ਵਾਂਗ ਗੱਲ ਨੂੰ ਵਧਾਉਣਾ ਨਹੀਂ ਚਾਹੀਦਾ, ਲੱਸੀ ਵਾਂਗ ਵਧਾਉਣਾ ਨਹੀਂ ਚਾਹੀਦਾ। ਇੱਥੇ ਗੱਲ ਨਜਾਇਜ਼ ਵੱਧਦੀ ਨਜ਼ਰ ਆਈ, ਜਿਸ ਤੋਂ ਬਾਅਦ ਹੁਣ ਦੋਨਾਂ ਧਿਰਾਂ ਨੂੰ ਥਾਣੇ ਲਿਜਾਇਆ ਗਿਆ। ਪਰ ਮੌਕੇ ਦੀ ਕੀ ਸਥਿਤੀ ਬਣੀ, ਇੱਕ ਵਾਰੀ ਤਸਵੀਰਾਂ ਦਿਖਾਉਂਦੇ।
ਭਾਜੀ, ਅਸੀਂ ਤਾਂ ਨਿਬੇੜ ਦਿੱਤਾ ਸੀ ਯਾਰ, ਅਸੀਂ ਤਾਂ ਨਿਬੇੜ ਦਿੱਤਾ ਸੀ।
ਮਾਫੀ ਮੰਗੋ, ਮੈਂ
ਅਸੀਂ ਤਾਂ ਸਾਰਾ ਕੁਝ ਨਿਬੇੜ ਦਿੱਤਾ ਸੀ।
ਨਿਬੇੜਦੇ ਆ ਜੀ।
ਗੱਲ ਨੂੰ
ਉਹ ਤਾਂ ਬੁਲਾਓ ਜਿਹੜੇ ਕੁੜੀ ਮੁੰਡਾ।
ਆਹੀ ਆ।
ਆਹੀ ਆ ਮੁੰਡਾ, ਆ ਮੁੰਡਾ ਆ ਯਾਰ।
ਟੈਂਪੂ ਵਾਲਾ ਕੌਣ ਆ?
ਆਹੀ ਆ।
ਇਹ ਹੀ ਆ।
ਇੱਕ ਮੁੰਡਾ ਭੱਜਿਆ ਵਾ ਜੀ ਇਹਨਾਂ ਚੋਂ।
ਜਿਹੜੇ ਕੁੜੀ ਕੁੜੀ ਕਾਹ ਚ ਸੀ? ਟੈਂਪੂ ਚ?
ਆਟੋ ਚ।
ਉਹਦਾ ਮੁੰਡਾ ਚੱਲ ਗਿਆ
ਆਇਆ ਸੀ, ਉਹ ਆਟੋ ਮਾਰ ਕੇ ਚੱਲ ਗਿਆ। ਤੁਸੀਂ ਉਹਨੂੰ ਕਹੀ ਜਾਂਦੇ ਆ, ਉਹਨੂੰ ਤਾਂ ਨਿਕਲ ਲੈਣ ਦਿਓ। ਕਮਲ ਤਾਂ ਇੱਥੇ ਹੀ ਆ, ਉਹਨੂੰ ਤਾਂ ਨਿਕਲ ਲੈਣ ਦੋ।
ਉਹ ਕੋਈ ਗੱਲ ਨਹੀਂ, ਗੱਲ ਸੁਣ, ਕੋਈ ਗੱਲ ਨਹੀਂ, ਇੱਕ ਮਿੰਟ ਸ਼ਾਂਤ ਹੋ ਜਾਓ।
ਅਜੇ ਤੁਸੀਂ ਟੈਂਪੂ 'ਚ ਬੈਠੇ ਸੀ ਦੋਨੇ ਜਣੇ? ਚਲਾਉਂਦਾ ਕੌਣ?
ਜਿੱਦਾਂ ਨਾ ਕੋਈ ਇੱਕੋ ਵਾਰੀ ਹੈਵੀ ਹੋ ਗਿਆ ਹੁੰਦਾ ਸਭ ਚੀਜ਼, ਜਿੱਦਾਂ ਸਾਡੇ ਤੇ ਹੈਵੀ ਹੋ ਗਿਆ, ਸਾਰੇ ਆ ਪਬਲਿਕ ਦੇਖਦੇ ਆ। ਜੇ ਸਾਨੂੰ ਕੋਈ ਮਾੜਾ ਕਹੇ ਤਾਂ ਅਸੀਂ ਗੁਨਾਹ ਹੋਣਾ।
ਕੁਛ ਨਹੀਂ, ਗੱਡੀ ਖੜੀ ਸੀ, ਉਹਦੇ ਵਿੱਚ ਲਿਆ ਕੇ ਆਟੋ ਮਾਰਿਆ ਤੇ ਫਿਰ
ਕਾਰਨ ਕੀ ਹੈ ਜੀ? ਆਟੋ ਪਿੱਛੇ ਕੀ ਪਹਿਲਾਂ ਵੀ ਅਨਬੈਲੈਂਸ ਜਿਹਾ ਹੋ ਰਿਹਾ ਸੀ?
ਇਹ ਇੱਥੇ ਅਨਬੈਲੈਂਸ ਹੀ ਆਉਂਦੇ ਸੀਗੇ ਆਹ ਗਲੀ ਦੇ ਵਿੱਚੋਂ ਨਿਕਲ ਪਿੱਛੋਂ ਹੀ ਅਨਬੈਲੈਂਸ ਆਏ ਆ ਇਹ।
ਅੱਛਾ, ਪਿੱਛੋਂ ਹੀ ਅਨਬੈਲੈਂਸ ਆਏ ਆ। ਹੂੰ ਲਾਪਰਵਾਹੀ ਨਾਲ ਚੱਲਦਾ ਪਿਆ ਸੀ।
ਉਹ ਮੁੰਡਾ ਤਾਂ ਚਲੇ ਗਿਆ ਜਿਹਨੇ ਮਾਰੀ ਸੀਗੀ, ਉਹ ਤਾਂ ਮੁੜ ਕੇ ਆਇਆ ਨਹੀਂ।
ਉਹ ਲੜਕੀ ਦਾ ਹਸਬੈਂਡ ਸੀ?
ਪਤਾ ਨਹੀਂ, ਅਸੀਂ ਨਹੀਂ ਜਾਣਦੇ ਇਹਨਾਂ ਨੂੰ।
ਲੜਕੀ ਦਾ
ਅਸੀਂ ਨਹੀਂ ਜਾਣਦੇ ਇਹਨਾਂ ਨੂੰ।
ਤੇ ਹੁਣ ਇੱਥੇ ਮੈਂ ਸੁਣਿਆ ਪਹਿਲਾਂ ਤੁਸੀਂ ਸਾਰੇ ਜਾਣੇ ਇੱਥੇ ਮੋਹਤਬਰ ਨਿਬੇੜਦੇ ਪਏ ਸੀ ਇਹ ਗੱਲ ਨਾ ਵਧੇ।
ਨਿਬੜ ਗਿਆ ਭਾਜੀ, ਨਿਬੜ ਗਿਆ ਸੀ। ਅਸੀਂ ਮੁੰਡੇ ਨੂੰ ਕਿਹਾ, ਗੱਡੀ ਵਾਲੇ ਨੇ ਵੀ ਕਿਹਾ, ਅਸੀਂ ਗੱਡੀ ਵਾਲੇ ਨੇ ਕਿਹਾ ਕੋਈ ਨਹੀਂ ਯਾਰ, ਨਾਰਮਲ ਆ, ਆਪਾਂ ਤਿਆਰ ਕਰ ਦਿੰਨੇ ਆ।
ਤੇ ਫਿਰ ਗੱਡੀ ਗੱਡੀ ਵਾਲੇ ਨੂੰ ਕਿਹਾ ਸੀਗਾ ਤੂੰ ਚਾਬੀ ਲੈ ਜਾ, ਤੂੰ ਜਾਹਾ ਜਹਾ।
ਆ ਫੇਰ ਤਾਂ ਨਿਬੜੀ ਸੀਗੀ ਤੁਸੀਂ। ਜਾਇਜ਼ ਜਾਇਜ਼ ਜਿਹਾ ਖਰਚਾ ਹੋ ਗਿਆ।
ਕੁੜੀ ਆ- ਖਰਚਾ ਵੀ ਨਹੀਂ ਕਹਿਤਾ ਸੀ, ਖਰਚਾ ਵੀ ਨਹੀਂ ਲੈਣਾ ਸੀ।
ਅੱਛਾ,
ਅਸੀਂ ਉਹਨੂੰ ਕਿਹਾ ਤੂੰ ਲੈ ਜਾ auto ਲੈ ਜਾ, ਕੋਈ ਗੱਲ, ਉਹ ਲੰਗੜਾਉਂਦਾ ਸੀਗਾ, ਕਹਿੰਦਾ ਲੱਤ 'ਚ ਰਾੜਾ ਸੀਗਾ, ਕੋਈ ਗੱਲ ਨਹੀਂ ਤੂੰ ਲੈ ਜਾ ਤੇ ਅਸੀਂ ਆਪੇ ਨੂੰ ਠੀਕ ਕਰਾ ਦੇਵਾਂਗੇ।
ਤੇ ਗੱਲ ਵਿਗੜੀ ਕਾਹਤੋਂ? ਕੋਈ ਬਦਤਮੀਜ਼ੀ?
ਉਹ ਕੁੜੀ ਆ ਕੇ ਗਲਤ ਬੋਲਣ ਲੱਗ ਪਈ ਗੱਡੀ ਵਾਲੇ ਨੂੰ, ਤਾਂ ਫਿਰ ਉਹ ਗੱਡੀ ਵਾਲੇ ਕਰ ਲੱਗ ਪਏ ਪੁਲਿਸ ਸੱਦ ਲੈਣੀ, ਪੁਲਿਸ ਸੱਦ ਲੈਣੀ ਆ।
ਉਹ ਤਾਂ ਸੱਦੂਗਾ ਹੀ।
ਉਹ ਗੱਡੀ ਵਾਲਾ ਕਹਿੰਦਾ ਮੈਂ ਹੀ ਸੱਦ ਲੈਣਾ, ਤੂੰ ਕਾਹਲੇ ਸੱਦਣੀ ਆ।
ਨਹੀਂ ਦੇਖੋ, ਟੈਕਨੀਕਲ ਹੁਣ ਜਿਹਦੀ ਗੱਡੀ ਖੜੀ ਆ, ਆਪਾਂ ਉਹਦਾ ਕਸੂਰ ਕਿੱਦਾਂ ਕੱਢਾਂਗੇ, ਹਨਾ?
ਹਾਂਜੀ ਹਾਂਜੀ, ਉਹ ਉਹ ਉਹ- ਉਹੀ ਤਾਂ ਹੈ, ਖੜੀ ਵੀ ਸਾਈਡ ਦੇ ਆ, ਇੱਕ ਪਾਸੇ ਗੱਭੇ ਹੋਵੇ ਫਿਰ।
ਚਿੱਟੀ ਪੱਟੀ ਤੋਂ ਪਰੇ ਸੀ।
ਇੱਥੇ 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 ਆਹ ਖੜੀ ਸੀ ਇੱਥੇ।
ਹੁਣ ਏਦਾਂ ਖੜੀ ਗੱਡੀ ਵਾਲੇ ਨੂੰ ਗਲਤ ਨਹੀਂ ਨਾ ਕਹਿ ਸਕਦੇ।
ਉਹੀ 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 ਤਾਂ ਹੈ, ਥਾਣੇ ਲੈ ਗਏ।
ਚਲੋ, ਮਤਲਬ ਭਾਜੀ ਹੁਣੀ ਕੀ ਸਮਝਾਉਣਾ ਚਾਹੁੰਦੇ ਆ ਕਿ ਇਹ ਕਹਿੰਦੇ ਕਿ ਅਸੀਂ ਪੈਸੇ ਨੂੰ ਵੀ ਮਾਫ ਕਰ ਦਿੱਤਾ ਸੀ, ਪਰ ਜੇ ਗੱਲ ਤੂੰ ਤੜਾਕ ਤੇ ਨਾ ਆਉਂਦੀ ਤਾਂ ਨਿਬੜੀ ਹੋ ਸੀ।
ਯਾਰ ਚਾਬੀ ਵੀ ਦੇ ਦਿੱਤੀ ਸੀਗੀ ਉਹਨੂੰ, ਕਹਿ ਤਾ ਕਿ ਚਾਬੀ ਲੈ ਜਾ ਤੂੰ, ਕੋਈ ਗੱਲ ਨਹੀਂ ਲੈ ਜਾ ਗੱਡੀ। ਉਹ ਕੁੜੀ ਦੀ ਗਲਤੀ ਨਾਲ ਇਹ ਸਾਰਾ ਕੁਝ ਹੋਇਆ ਇਹ।
ਜੇ ਸਬਰ ਨਾਲ ਗੱਲ ਕਰ ਲੈਂਦੇ ਤਾਂ ਨਿਬੜੀ ਹੋ ਸੀ।
ਉਹ ਕੁੜੀ ਨਾ ਦੀ ਤਾਂ ਗੱਡੀ ਲੈ ਗਏ ਸੀਗੇ ਉਹ। ਫੇਰ ਹੋਰ ਪੁਲਿਸ ਵਾਲਿਆਂ ਨੇ ਵੀ ਨਿਬੇੜ ਦਿੱਤੀ ਸੀਗੀ। ਉਹ ਕੁੜੀ ਉਲਟਾ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣ ਲੱਗ ਪਈ, ਹੱਥੋਂ ਪਾਈ ਹੋਵੇ। ਪੁਲਿਸ ਵਾਲਾ ਕਹਿੰਦਾ ਤੁਹਾਡਾ ਘਰ ਕਿੱਥੇ, ਮੇਰੇ ਮੋਟਰਸਾਈਕਲ ਤੇ ਬੈਠੋ ਮੈਨੂੰ ਦਿਖਾ ਦਿਓ।
ਇਹ ਦੇਖੋ, ਪੁਲਿਸ ਦਾ ਤਾਂ ਕੰਮ ਆ, ਜੇ ਪੁਲਿਸ ਨਾ ਪਹੁੰਚੇ ਫਿਰ ਅਸੀਂ ਵੀ ਕਈ ਵੇਲੇ ਸਵਾਲ ਖੜੇ ਕਰਦੇ ਹਾਂ, ਪੁਲਿਸ ਕਿਉਂ ਨਹੀਂ ਪਹੁੰਚੀ?
ਹਾਂ, ਉਹ ਉਹੀ ਤਾਂ ਹੈ। ਹਾਂ, ਡਿਊਟੀ ਸੀ।
ਉਹਨਾਂ ਦੀ ਡਿਊਟੀ ਆ, ਜੇ ਉਹ ਆ ਕੇ ਰੁਕੇ ਚੰਗੀ ਗੱਲ ਆ, ਜੇ ਨਹੀਂ ਰੁਕਦੇ ਫੇਰ ਮਾੜੀ ਗੱਲ ਸੀ।
ਹਾਂ, ਫੇਰ ਮਾੜੀ ਗੱਲ, ਫੇਰ ਮਾੜੀ ਗੱਲ।
ਉਹ ਆਏ ਆ, ਦੇਖੋ ਉਹਨਾਂ ਦਾ ਫਰਜ਼ ਆ, ਕਿਉਂਕਿ ਕੱਲ੍ਹ ਨੂੰ ਸਵਾਲ ਅਸੀਂ ਉਹਨਾਂ ਨੂੰ ਹੀ ਪੁੱਛਣੇ, ਤੁਸੀਂ ਕਿਉਂ ਨਹੀਂ ਰੁਕੇ, ਹਨਾ?
ਉਹੀ ਉਹੀ ਤਾਂ ਹੈ। ਬਾਕੀ ਕੌਣ ਆ ਇਹਨਾਂ ਦੇ ਰਿਸ਼ਤੇ- ਤੁਹਾਡੇ ਰਿਸ਼ਤੇਦਾਰ ਆ ਜੀ ਉਹ?
ਇਹ ਗਲਤ ਗੱਲ ਹੈ ਜੇ ਉਹਨਾਂ ਨੇ ਪੁੱਛ।
ਇਹਨਾਂ ਦੇ ਰਿਸ਼ਤੇਦਾਰ ਆ ਉਹ।
ਚਲੋ ਹੁਣ ਗਏ ਆ ਥਾਣੇ, ਜੋ ਇੱਥੇ ਨਿਬੜ ਜਾਣੀ ਸੀ ਉੱਥੇ ਨਿਬੜਨੀ। ਚਲੋ, ਸੁਨੇਹਾ ਤੁਹਾਨੂੰ ਇਹੀ ਹੈ, ਬੜੀ ਵਾਰ ਅਸੀਂ ਕਿਹਾ ਕਿ ਐਕਸੀਡੈਂਟ ਕੋਈ ਵੀ ਜਾਣ ਬੁੱਝ ਕੇ ਨਹੀਂ ਕਰਦਾ, ਪਰ ਜੇ ਹੋ ਜਾਂਦਾ ਆ ਤੁਹਾਡੀ ਗਲਤੀ ਆ। ਤਾਂ ਬਹੁਤ ਮਾਮੂਲੀ ਜਿਹੀ ਗੱਲ ਸੀ, ਮੇਰਾ ਖਿਆਲ ਇੰਚ ਕੁ ਦੀ ਤਰੇੜ ਹੋਣੀ ਆ, ਜੇ ਉੱਤਰ ਕੇ ਮੇਰਾ ਵੀਰ ਮੇਰਾ ਭਰਾ ਕਹਿ ਕੇ ਗੱਲ ਹੋ ਜਾਂਦੀ ਤਾਂ ਨਿਬੜੀ ਹੋਈ ਸੀ, ਕਿਉਂਕਿ ਇਹ ਵੀ ਸਿਆਣੇ ਬੰਦੇ ਆ, ਸਾਥ ਦੇ ਰਹੇ ਸੀਗੇ। ਇਹ ਕਹਿੰਦੇ ਸੀ ਅਸੀਂ ਆਪ ਹੀ ਡੈਂਟਿੰਗ ਪੇਂਟਿੰਗ ਕਰਕੇ ਰਿਪੇਅਰ ਕਰਕੇ ਦੇ ਦਾਂਗੇ, ਪਰ ਮਾਮਲਾ ਵੱਧ ਗਿਆ ਕਿਉਂਕਿ ਤੂੰ ਤੜਾਕ ਹੋਣ ਲੱਗ ਪਈ। ਤਾਂ ਸਾਡੀ ਇਹੀ ਬੇਨਤੀ ਹੈ, ਇੱਕ ਤਾਂ ਸੰਘਣੀ ਧੁੰਦ ਹੈ, ਚਲਾਉਣ ਵੇਲੇ ਵਹੀਕਲ ਪੂਰਾ ਕੌਨਸ਼ੀਅਸ ਹੋ ਕੇ ਚਲਾਓ। ਦੂਜੀ ਗੱਲ ਹੈ ਕਿ ਜੇ ਕਿਤੇ ਅਣਹੋਣੀ ਹੋ ਜਾਂਦੀ ਹੈ, ਨਿਬੇੜਨ ਦੀ ਕੋਸ਼ਿਸ਼ ਕਰਿਆ ਕਰੋ, ਵਧਾਉਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਫਿਰ ਮੁੜ ਕੇ ਥਾਣੇ ਵੱਲ ਨੂੰ ਗੇੜਾ ਮਾਰਨਾ ਪੈਂਦਾ। ਬਹੁਤ ਬਹੁਤ ਸ਼ੁਕਰੀਆ।